ਸਤਿ ਸ੍ਰੀ ਅਕਾਲ ਦੋਸਤੋ, ਮੈਂ ਨਾ ਇੱਕ ਵੀਡੀਓ ਆ ਗਈ ਮੇਰੇ ਸਾਹਮਣੇ ਕਿ ਆਪਣੇ ਕਿਸੇ ਪੰਜਾਬੀ ਯੂਟਿਊਬਰ ਦੀ, ਫਿਰ ਬੜੀ ਖਿੱਚ ਚੜ੍ਹੀ ਦੇਖ ਕੇ। ਉਹ ਬੰਦਾ ਅਫਗਾਨਿਸਤਾਨ ਦੇ ਵਿੱਚ ਘੁੰਮਦਾ ਫਿਰਦਾ, ਅਫਗਾਨਿਸਤਾਨ ਦੇ ਪਿੰਡਾਂ 'ਚ ਫਿਰਦਾ ਉਹ, ਤੇ ਉੱਥੋਂ ਦੇ ਜਿਹੜੇ ਲੋਕਲ ਅਫਗਾਨੀ ਆ ਉਹਨਾਂ ਨੂੰ ਪੁੱਛਦਾ ਵੀ ਤੁਸੀਂ ਸਰਦਾਰ ਨਲੂਏ ਨੂੰ ਜਾਣਦੇ ਆ, Sardar Hari Singh Nalua ਨੂੰ? ਤਾਂ ਉਹਨਾਂ ਨੇ ਸਿਰ ਮਾਰਤਾ ਵੀ ਅਸੀਂ ਨਹੀਂ ਜਾਣਦੇ। ਤਾਂ ਇਹ ਉਸੇ ਵੀਡੀਓ ਦੇ ਵਿੱਚ ਸਿੱਖਾਂ ਨੂੰ ਇਨਫੀਰੀਅਰ ਫੀਲ ਕਰਾਈ ਜਾਂਦਾ ਵੀ ਤੁਸੀਂ ਤਾਂ ਕਹਿੰਦੇ ਸੀਗੇ ਵੀ ਸਾਡੇ ਸਰਦਾਰ ਨਲੂਏ ਦਾ ਨਾਂ ਸੁਣ ਕੇ ਪਠਾਣੀਆਂ ਦੇ ਗਰਭ ਡਿੱਗ ਪੈਂਦੇ ਸੀ, ਉਹ ਆਪਦੇ ਜਵਾਕਾਂ ਨੂੰ ਰਾਤ ਨੂੰ ਜਦੋਂ ਸਮਾਉਣਾ ਹੁੰਦਾ ਸੀ ਉਹਨੂੰ ਦਬਕਾ ਮਾਰ ਦਿੰਦੀਆਂ ਸੀ ਵੀ ਸੌਂਦਾ ਚੁੱਪ ਕਰਕੇ, ਨਹੀਂ ਨਲੂਆ ਆ ਜਾਊ। ਇੱਥੇ ਤਾਂ ਸਰਦਾਰ ਨਲੂਏ ਨੂੰ ਜਾਣਦਾ ਹੀ ਕੋਈ ਨਹੀਂ। ਇਹ ਗੱਲ ਉਹ ਹੋਰ ਕਰਦਾ, ਉਹ ਕਹਿੰਦਾ ਵੀ ਆਪਾਂ ਵੀ ਬੜਾ ਪ੍ਰਚਾਰ ਕੀਤਾ ਵਿਆ ਵੀ ਅਸੀਂ ਜਾ ਕੇ ਅਫਗਾਨਿਸਤਾਨ ਤੇ ਕਬਜ਼ਾ ਕਰ ਲਿਆ ਸੀ। ਉਹ ਕਹਿੰਦਾ ਵਾ ਤੁਸੀਂ ਇੱਕ ਛੋਟੀ ਜਿਹੀ ਚੌਂਕੀ ਤੇ ਖੈਬਰ ਦਰੇ ਤੇ ਜਾ ਕੇ ਕਿਲ੍ਹਾ ਜਿਹਾ ਬਣਾ ਲਿਆ ਸੀ, ਤੁਸੀਂ ਅਫਗਾਨਿਸਤਾਨ ਤੇ ਨਾ ਕੋਈ ਐ ਨਹੀਂ ਵੀ ਸਾਰਾ ਹੀ ਕਬਜ਼ੇ ਹੇਠ ਲੈ ਲਿਆ। ਹੁਣ ਚਲੋ ਠੀਕ ਆ, ਆਪਾਂ ਇਹ ਗੱਲ ਦਾ ਤਰਤੀਬਵਾਰ ਜਵਾਬ ਦਿੰਨੇ ਆ। ਪਹਿਲੀ ਗੱਲ ਤਾਂ ਮੇਰੀ ਸੋਚ ਇਹ ਹੈ ਵੀ ਜਿਹੜੇ ਇਹ ਘੁੰਮਣ ਫਿਰਨ ਵਾਲੇ ਯੂਟਿਊਬਰ ਆ ਨਾ, ਚਾਹੇ ਤਾਂ ਉਹ ਜਿਹੜੇ ਆਪਦੀਆਂ ਜਨਾਨੀਆਂ ਨਾਲ ਚੱਕੀ ਫਿਰਦੇ ਹੁੰਦੇ ਆ ਤੇ ਚਾਹੇ ਜਿਹੜੇ ਇਕੱਲੇ ਜਾਂਦੇ ਆ, ਇਹਨਾਂ ਦਾ ਮੈਂਟਲ ਲੈਵਲ ਇੰਨਾ ਹੈ ਨਹੀਂ ਗਾ ਵੀ ਆਪਾਂ ਇਹਨਾਂ ਦੀ ਕਿਸੇ ਗੱਲ ਤੇ ਗੌਰ ਕਰਕੇ ਜਦੋਂ ਇਹਨਾਂ ਨੂੰ ਰਿਪਲਾਈ ਕਰਕੇ ਇਹਨਾਂ ਨੂੰ ਆਪਾਂ ਹਾਈਪ ਦਈਏ। ਪਰ ਇਹ ਵੀਡੀਓ ਮੈਂ ਇਸ ਕਰਕੇ ਬਣਾ ਰਿਹਾ ਵੀ ਕਿਤੇ ਹੋ ਸਕਦਾ ਇਹਨਾਂ ਦੀ ਕੁੱਤੇ ਭਕਾਈ ਨੂੰ ਸੁਣ ਕੇ ਆਪਣੇ ਕਿਸੇ ਬੰਦੇ ਦੇ ਮਨ ਦੇ ਵਿੱਚ ਨਾ ਐਂ ਨਾ ਆ ਜੇ ਯਾਰ ਵੀ ਭੈਣ ਚੋ ਅਸੀਂ ਤਾਂ ਵਾਕਈ ਇੰਨੇ ਫੁੱਦੂ ਸੀਗੇ। ਹੁਣ ਪਹਿਲੀ ਗੱਲ ਆਪਾਂ ਇਹ ਕਰ ਦਈਏ ਵੀ ਸਿੱਖਾਂ ਨੇ ਅਫਗਾਨਿਸਤਾਨ ਦੇ ਕਿਹੜੇ ਹਿੱਸੇ ਤੇ ਰਾਜ ਕੀਤਾ। ਤਾਂ ਤੁਹਾਨੂੰ ਮੈਂ ਯਾਦ ਕਰਾਉਣਾ ਵੀ ਉੱਨੀ ਸੌ ਇੱਕ ਦੇ ਵਿੱਚ ਨਾ ਅੰਗਰੇਜ਼ਾਂ ਨੇ ਪੰਜਾਬ ਦੇ ਜਿਹੜੇ ਪੱਛਮੀ ਹਿੱਸੇ ਆ ਉਹਨਾਂ ਨੂੰ ਕੱਢ ਕੇ ਉਹਦਾ ਇੱਕ ਵੱਖਰਾ ਸੂਬਾ ਬਣਾਤਾ ਸੀਗਾ, ਨਾਰਥ ਵੈਸਟ ਫਰੰਟੀਅਰ ਪ੍ਰੋਵਿੰਸ, ਜਿਹਨੂੰ ਬਾਅਦ ਦੇ ਵਿੱਚ ਦੋ ਹਜ਼ਾਰ ਦਸ ਦੇ ਵਿੱਚ ਆ ਕੇ ਪਾਕਿਸਤਾਨ ਸਰਕਾਰ ਨੇ ਉਹਦਾ ਨਾਂ ਰੱਖਿਆ ਸੀਗਾ ਖੈਬਰ ਪਖਤੂਨਖਵਾ। ਇਸੇ ਇਲਾਕੇ ਦੇ ਵਿੱਚ ਖੈਬਰ ਦਾ ਦਰਾ, ਜਿੱਥੇ ਆਪਣਾ ਜਮਰੌਦ ਦਾ ਕਿਲ੍ਹਾ ਖੜਾ, ਜਿਹੜਾ ਫਾਨਾ ਗੱਡਿਆ ਸੀ ਇਹਨਾਂ ਨੇ ਅਫਗਾਨਾਂ ਦੀ ਹਿੱਕ ਤੇ। ਹੁਣ ਸਿੱਖਾਂ ਨੇ ਇਹਦੇ ਕਿੰਨੇ ਕੁ ਇਲਾਕੇ ਤੇ ਰਾਜ ਕੀਤਾ ਉਹ ਵੀ ਸੁਣ ਲਓ। ਜਿਹੜਾ ਅਹਿਮਦ ਸ਼ਾਹ ਅਬਦਾਲੀ ਸੀ ਨਾ, ਅਹਿਮਦ ਸ਼ਾਹ ਦੁਰਾਨੀ, ਦੁਰਾਨੀ ਉਹਨੂੰ ਤਖੱਲਸ ਮਿਲਿਆ ਸੀਗਾ ਜਦੋਂ ਉਹ ਨਾਦਰ ਸ਼ਾਹ ਦੇ ਨਾਲ ਹਿੰਦੁਸਤਾਨ ਦੇ ਹਮਲੇ 'ਚ ਨਾਲ ਆਇਆ, ਤਾਂ ਉਹਦੀ ਬਹਾਦਰੀ, ਜੰਗੀ ਸੂਝ-ਬੂਝ ਤੇ ਉਹਦੀ ਪ੍ਰੈਜ਼ੈਂਸ ਆਫ ਮਾਈਂਡ ਦੇਖ ਕੇ ਨਾ ਉਹ ਤੋਂ ਖੁਸ਼ ਹੋ ਕੇ ਨਾਦਰ ਸ਼ਾਹ ਨੇ ਉਹਨੂੰ ਟਾਈਟਲ ਦਿੱਤਾ ਸੀ ਦੁਰਾਨੀ ਦਾ, ਦੁਰੇ ਦੁਰਾਨੀ, ਮਤਲਬ ਕਿ ਬਹੁਤ ਸਾਰੇ ਮੋਤੀਆਂ ਚੋਂ, ਮੋਤੀਆਂ ਦੇ ਢੇਰ ਚੋਂ ਇੱਕ ਬੜਾ ਕੀਮਤੀ ਤੇ ਨਾਯਾਬ ਮੋਤੀ। ਤੇ ਜਿਹੜਾ ਅਬਦਾਲੀ ਆ, ਜਿਹੜੀ ਇਹਦੀ ਅੰਪਾਇਰ ਸੀਗੀ, ਚਲੋ ਉਹਦੇ ਵਿੱਚ ਅਫਗਾਨਿਸਤਾਨ ਤਾਂ ਆਉਣਾ ਹੀ ਆ, ਮੌਜੂਦਾ ਪਾਕਿਸਤਾਨ ਦਾ ਬਹੁਤ ਵੱਡਾ ਹਿੱਸਾ ਸੀ ਤੇ ਆਪਣੇ ਇੱਥੋਂ ਵਾਲੇ ਇੰਡੀਆ ਵਾਲੇ ਪੰਜਾਬ ਤਾਈਂ ਉਹ ਮਾਰ ਕਰਦਾ ਸੀਗਾ। ਹੁਣ ਇਹ ਗੱਲ ਦੇਖੋ ਵੀ ਅਫਗਾਨਿਸਤਾਨ ਦੇ ਵਿੱਚ ਨਾ ਚਾਰ ਮੁੱਖ ਸ਼ਹਿਰ ਸੀਗੇ ਇਹਨਾਂ ਦੇ, ਹਿਰਾਤ, ਪਿਸ਼ਾਵਰ, ਕਾਬਲ ਤੇ ਕੰਧਾਰ। ਇਹ ਇੱਕ ਦੂਜੇ ਤੋਂ ਕੋਈ ਬਾਹਲੀ ਵਿੱਥ ਤੇ ਵੀ ਹੈ ਨਹੀਂ ਗੇ।
ਹੁਣ ਜਿਹੜੇ ਸਿੱਖ ਫੌਜਾਂ ਸੀ ਮਹਾਰਾਜੇ ਰਣਜੀਤ ਸਿੰਘ ਦੀਆਂ, ਇਹਨਾਂ ਨੇ ਉਹਨਾਂ ਪਠਾਨ ਇਲਾਕਿਆਂ ਤੇ ਪਿਸ਼ਾਵਰ ਤੋਂ ਕਬਜ਼ਾ ਕਰਨਾ ਸ਼ੁਰੂ ਕੀਤਾ ਤੇ ਜਾ ਕੇ ਖੈਬਰ ਦੇ ਕੋਲੇ ਜਾ ਕੇ ਰੁਕ ਗਏ, ਕਿਉਂਕਿ ਖੈਬਰ ਦਰੇ ਚੋਂ ਵਿਦੇਸ਼ੀ ਹਮਲਾਵਰਾਂ ਨੇ ਲੰਘ ਕੇ ਆਉਣਾ ਹੁੰਦਾ ਸੀ ਤੇ ਉਜਾੜ ਹੈਗੀ ਆ ਉੱਥੇ, ਹਨਾ, ਗੰਦੇ ਪਹਾੜ ਆ, ਨੌ ਮਹੀਨੇ ਤੇ ਬਰਫ਼ ਪਈ ਰਹਿੰਦੀ ਆ ਉੱਥੇ। ਇਹਨਾਂ ਨੇ ਗਾਂਹ ਜਾ ਕੇ ਕੀ ਕਰਨਾ ਸੀ? ਇਹਨਾਂ ਦਾ ਤਾਂ ਖੈਬਰ ਤਾਈਂ ਜਾਣ ਦਾ ਮਤਲਬ ਵੀ ਇਹੀ ਸੀਗਾ ਵੀ ਕਿਤੇ ਇਹ ਨਾ ਹੋਵੇ ਵੀ ਜਦੋਂ ਸਿਰ ਤੇ ਚੜ੍ਹੇ ਆਉਂਦੇ ਆ ਉਦੋਂ ਹੀ ਪਤਾ ਲੱਗੇ ਇਹਨਾਂ ਦੇ, ਅਸੀਂ ਇੱਧਰ ਨੂੰ ਪੰਜਾਬ ਵੱਲ ਨੂੰ, ਹਿੰਦੁਸਤਾਨ ਵੱਲ ਨੂੰ ਜਿਹੜਾ ਮੂੰਹ ਕਰਦੇ ਆ ਨਾ, ਉਹਦਾ ਆਪਾਂ ਰਾਹ ਹੀ ਬੰਦ ਕਰ ਦਈਏ। ਤੇ ਹੁਣ ਜਿਹੜਾ ਮੌਜੂਦਾ ਪਾਕਿਸਤਾਨ ਆ, ਜਦੋਂ ਦੇਸ਼ ਦੀ ਵੰਡ ਹੋਈ ਆ ਤਾਂ ਜਿਹੜੇ ਪਾਕਿਸਤਾਨ ਦਾ ਬਾਰਡਰ ਜਾ ਕੇ ਅਫਗਾਨਿਸਤਾਨ ਦੇ ਨਾਲ ਲੱਗਦਾ ਨਾ, ਜਿਹੜਾ ਇਹਨਾਂ ਕੋਲੇ ਬਹੁਤ ਵੱਡਾ ਇਲਾਕਾ ਇੱਧਰੋਂ ਪਿਸ਼ਾਵਰ ਤੋਂ ਲੈ ਕੇ ਨਾਰਥ ਵੈਸਟ ਫਰੰਟੀਅਰ ਪ੍ਰੋਵਿੰਸ ਤਾਈਂ ਜਾ ਵੜਦਾ, ਉਹ ਇਲਾਕਾ ਟ੍ਰੈਡੀਸ਼ਨਲੀ ਤੌਰ ਤੇ ਅਫਗਾਨਿਸਤਾਨ ਦਾ। ਇਹਦੇ ਪਿੱਛੇ ਇਹਨਾਂ ਨਾਲ ਇਹਨਾਂ ਦਾ ਰੌਲਾ ਵੀ ਚੱਲੀ ਜਾਂਦਾ। ਪਰ ਇਹ ਸਿੱਖਾਂ ਦੀ, ਮਹਾਰਾਜਾ ਰਣਜੀਤ ਸਿੰਘ ਦੀ ਲੈਗੇਸੀ ਆ ਵੀ ਚੱਲ ਉਹਨੇ ਇੰਡੀਆ 'ਚੋਂ ਤਾਂ ਇਹਨਾਂ ਦੀ ਜੜ ਪੱਟੀ ਪੱਟੀ, ਅਫਗਾਨਿਸਤਾਨ ਦੇ ਵੀ ਕੁਛ ਇਲਾਕੇ ਉਹਨੇ ਖੋਹ ਲਏ ਸੀ ਜਿਹੜੇ ਵਾਪਸ ਨਹੀਂ ਮੋੜੇ ਗਏ ਤੇ ਦੇਸ਼ ਦੀ ਵੰਡ ਮਗਰੋਂ ਉਹ ਪਾਕਿਸਤਾਨ ਦੇ ਹਿੱਸੇ ਆ ਗਏ ਆ। ਇਹ ਸੀ ਮਹਾਰਾਜਾ ਰਣਜੀਤ ਸਿੰਘ ਤੇ ਸਿੱਖਾਂ ਦੀ ਲੈਗੇਸੀ। ਚਲੋ ਹਿੰਦੁਸਤਾਨ ਨਾਲ ਤਾਂ ਪਾਕਿਸਤਾਨ ਦਾ ਬਾਰਡਰ ਤੈਅ ਹੋ ਗਿਆ ਤੇ ਜਿਹੜਾ ਅਫਗਾਨਿਸਤਾਨ ਵਾਲੇ ਪਾਸੇ ਨਵੇਂ ਇਸ ਬਣੇ ਮੁਲਕ ਦਾ ਬਾਰਡਰ ਤੈਅ ਕਰਨਾ ਸੀਗਾ, ਤਾਂ ਉੱਥੇ ਜਿਹੜੇ ਅੰਗਰੇਜ਼ ਦੀ ਡਿਊਟੀ ਲੱਗੀ ਸੀ ਨਾ ਡੂਰੰਡ ਦੀ, ਤੇ ਜਿਹੜੀ ਉਹਨੇ ਨਕਸ਼ੇ ਤੇ ਲਕੀਰ ਖਿੱਚੀ ਬਾਰਡਰ ਵਾਲੀ, ਉਹਨੂੰ ਡੂਰੰਡ ਲਾਈਨ ਕਿਹਾ ਜਾਂਦਾ। ਤੇ ਇਹ ਹੁਣ ਜਿਹੜਾ ਟ੍ਰੈਡੀਸ਼ਨਲੀ ਪਸ਼ਤੂਨ ਇਲਾਕਾ ਸੀਗਾ, ਇਹ ਦੋ ਹਿੱਸਿਆਂ 'ਚ ਵੰਡਿਆ ਗਿਆ, ਅੱਧਾ ਪਾਕਿਸਤਾਨ ਕੋਲੇ ਰਹਿ ਗਿਆ, ਅੱਧਾ ਅਫਗਾਨਿਸਤਾਨ ਕੋਲੇ। ਤੇ ਉਹਨਾਂ 'ਚੋਂ ਕਿਸੇ ਦੇ ਸਹੁਰੇ ਇੱਧਰ ਆ, ਕਿਸੇ ਦੇ ਉੱਧਰ ਆ, ਕਿਸੇ ਦੇ ਚਾਚੇ ਤਾਏ ਦੇ ਪੁੱਤ ਇੱਧਰ ਰਹਿੰਦੇ ਆ, ਕਿਸੇ ਦੇ ਉੱਧਰ ਰਹਿੰਦੇ ਆ, ਹਨਾ, ਪਰਿਵਾਰਾਂ 'ਚ ਵਿਛੋੜਾ ਪਿਆ ਪਿਆ। ਪਰ ਇੰਨਾ ਜ਼ਰੂਰ ਆ ਵੀ ਇਹਨਾਂ ਨੂੰ, ਇਕੱਲੇ ਪਠਾਣਾਂ ਨੂੰ ਬਾਰਡਰ ਲੰਘਣ ਵਾਸਤੇ ਨਾ ਕਿਸੇ ਕਾਗਜ਼ ਪੱਤਰ ਦੀ ਲੋੜ ਨਹੀਂ, ਇਹ ਆਪਦੀ ਮਰਜ਼ੀ ਨਾਲ ਹੀ ਚਾਹੇ ਪਾਕਿਸਤਾਨ ਚਲੇ ਜਾਣ, ਚਾਹੇ ਉੱਧਰੋਂ ਅਫਗਾਨਿਸਤਾਨ ਦੇ ਵਿੱਚ ਟਰੈਵਲ ਕਰੇ ਆਉਣ। ਤੇ ਹੁਣ ਅਫਗਾਨਿਸਤਾਨ ਦਾ ਜਦੋਂ ਤਾਲਿਬਾਨ ਦੀ ਮੌਜੂਦਾ ਸਰਕਾਰ ਆ, ਇਹਨਾਂ ਦੇ ਪਾਕਿਸਤਾਨ ਤਾਂ ਸੰਬੰਧ ਖਰਾਬ ਹੋਏ ਵੇ ਹੀ ਆ, ਤੇ ਇਹਨਾਂ ਦਾ ਪੂਰਾ ਜ਼ੋਰ ਲੱਗਿਆ ਹੋਇਆ ਵੀ ਅਸੀਂ ਕਿਸੇ ਤਰੀਕੇ ਜਿਹੜਾ ਸਾਡਾ ਇਲਾਕਾ, ਸਾਡਾ ਟ੍ਰੈਡੀਸ਼ਨਲ ਅਫਗਾਨੀ ਇਲਾਕਾ, ਅਸੀਂ ਉਹਨੂੰ ਵਾਪਸ ਲੈ ਸਕੀਏ। ਪਰ ਉਹ ਇਲਾਕਾ ਜਿਹੜਾ ਪਾਕਿਸਤਾਨ ਨੂੰ ਜੀਓ ਪੋਲੀਟੀਕਲੀ ਬਹੁਤ ਜ਼ਿਆਦਾ ਅਹਿਮ ਰੋਲ ਨਿਭਾਉਣ ਵਾਸਤੇ ਦਿੰਦਾ, ਜਿਹਦੇ ਕਰਕੇ ਪਾਕਿਸਤਾਨ ਦਹਾਕਿਆਂ ਬੱਧੀ ਅਮਰੀਕਾ ਤੋਂ ਕਰੋੜਾਂ ਅਰਬਾਂ ਡਾਲਰ ਖਾ ਗਿਆ, ਉਹ ਇਲਾਕਾ, ਉਹ ਲੈਗੇਸੀ ਸਿੱਖਾਂ ਦੀ ਹੀ ਪਾਕਿਸਤਾਨ ਨੂੰ ਗਿਫਟ ਕੀਤੀ ਵੀ ਆ। ਹੁਣ ਆਪਾਂ ਆ ਜਾਈਏ ਦੂਜੇ ਪੁਆਇੰਟ ਤੇ ਵੀ ਸਰਦਾਰ ਨਲੂਏ ਨੂੰ ਕਿੰਨੇ ਕੁ ਲੋਕ ਜਾਣਦੇ ਆ। ਜਿੰਨੀ ਸਰਦਾਰ ਨਲੂਏ ਦੀ ਚੜ੍ਹਾਈ ਹੈਗੀ ਆ, ਉਹਦੀ ਰਿਸਪੈਕਟ ਆ ਮਿਲਟਰੀ ਹਲਕਿਆਂ ਦੇ ਵਿੱਚ ਇੱਕ ਜਰਨੈਲ ਦੇ ਤੌਰ ਤੇ, ਉਹ ਕਿੰਨੀ ਕੁ ਵਾਜਬ ਆ ਤੇ ਕਿੰਨੀ ਕੁ ਆਪਣੇ ਲੋਕਾਂ ਨੇ ਐਕਸੈਜਰੇਟ ਕੀਤੀ ਹੋਈ ਆ। ਇਹ ਤੋਂ ਤੁਸੀਂ ਹਿਸਾਬ ਲਾ ਲਓ ਵੀ ਜਦੋਂ ਆਪਣੀ ਐਂਗਲੋ ਸਿੱਖ ਜੰਗਾਂ ਹੋਈਆਂ ਹਨਾ ਅੰਗਰੇਜ਼ਾਂ ਦੇ ਨਾਲ, ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਜਿਹੜਾ ਦਰਬਾਰ ਦੇ ਵਿੱਚ ਸਾਜ਼ਿਸ਼ਾਂ ਚੱਲੀਆਂ ਹਨਾ, ਇਹਨਾਂ ਦਾ ਪਰਿਵਾਰ ਖਤਮ ਕੀਤਾ ਕਿਵੇਂ, ਮਹਾਰਾਜਾ ਸ਼ੇਰ ਸਿੰਘ, ਉਹਦਾ ਬੇਟਾ ਕੰਵਰ ਨੌ ਨਿਹਾਲ ਸਿੰਘ, ਖੜਕ ਸਿੰਘ ਵਰਗੇ ਹਨਾ, ਜਿਵੇਂ ਵੀ ਸੀਗਾ। ਚੱਲ ਉਹ ਤੋਂ ਬਾਅਦ ਬਹੁਤ ਵਿਧਾਂ ਬਣੀਆਂ ਕਿਸੇ ਤਰੀਕੇ ਦੀਆਂ, ਚਲੋ ਜਿਨ੍ਹਾਂ ਬਾਰੇ ਆਪਾਂ ਗੱਲ ਕੀਤੀ ਨਾ, ਰੌਲਾ ਹੋਰ ਬਣ ਜਾਣਾ, ਕੰਟਰੋਵਰਸੀ ਬਣ ਜੂ। ਅੱਜ ਆਪਾਂ ਇਸੇ ਪਾਸੇ ਰਹਿੰਦੇ ਹਾਂ। ਤੇ ਜਦੋਂ ਪਹਿਲੀ Anglo Sikh ਵਾਰ ਹੋਣੀ ਸੀ ਤਾਂ ਇਹਨਾਂ ਨੇ ਜਿਹੜਾ ਇੰਡੀਆ ਦਾ ਗਵਰਨਰ ਜਨਰਲ ਵੀ ਰਿਹਾ ਹੈਨਰੀ ਹਾਰਡਿੰਗ, ਹੈਨਰੀ ਹਾਰਡਿੰਗ ਇੱਕ ਬੈਟਲ ਹਾਰਡਨਡ ਵਾਰੀਅਰ ਸੀ, ਯੋਧਾ ਸੀ। ਇਹ ਉਹ ਬੰਦਾ ਸੀ ਜਿਹਨੇ ਵਾਟਰਲੂ ਦੇ ਮੈਦਾਨਾਂ ਦੇ ਵਿੱਚ ਨਪੋਲੀਅਨ ਨੂੰ ਹਰਾਉਣ 'ਚ ਬਹੁਤ ਵੱਡੀ ਭੂਮਿਕਾ ਨਿਭਾਈ ਸੀ। ਤੇ ਉਹਨੂੰ ਇਉਂ ਲੱਗਦਾ ਸੀਗਾ ਵੀ ਯਾਰ ਇਹ ਸਿੱਖਾਂ ਨੂੰ ਅਸੀਂ ਕੀ ਲਈ ਬੈਠੇ ਹਾਂ, ਜਾ ਕੇ ਤਾਂ ਫਰੀ ਦੇ ਮੈਡਲ ਹੀ ਮਿਲਣੇ ਆ ਬਹਾਦਰੀ ਦੇ। ਉਹਨੇ ਕਿਹਾ ਵੀ ਮੈਂ ਜਾ ਕੇ ਲੜੂੰਗਾ। ਤੇ ਇਹਦੇ ਬਾਰੇ ਸ਼ਾਹ ਮੁਹੰਮਦ ਦੇ ਜੰਗਨਾਮੇ 'ਚ ਵੀ ਲਿਖਦਾ, ਨੰਦਨ ਸਾਹਿਬ ਕੰਪਨੀ ਕਿਤਾਬ ਡਿੱਠੀ, ਇਹਨਾਂ ਲਾਟਾਂ 'ਚੋਂ ਕੌਣ ਲੜੇਗਾ ਜੀ, ਟੁੰਡੇ ਲਾਟ ਨੇ ਚੁੱਕਿਆ ਆਣ ਬੀੜਾ, ਹਮੀ ਜਾਏ ਕੇ ਸੀਖ ਕੋ ਅੜੇਗਾ ਜੀ। ਹੁਣ ਇਹ ਉਹ ਬੰਦਾ ਸੀਗਾ ਜਿਹਦਾ ਉਸ ਨੈਪੋਲੀਅਨ ਦੇ ਨਾਲ ਜਿਹੜੀ ਵਾਟਰਲੂ 'ਚ ਜੰਗ ਹੋਈ ਆ, ਉਹਦੇ 'ਚ ਇਹਦੀ ਬਾਂਹ ਵੱਢੀ ਗਈ ਸੀ, ਉਹਦੇ ਕਰਕੇ ਇਹਨੂੰ ਟੁੰਡੇ ਲਾਟ ਕਹਿੰਦੇ ਸੀ। ਚਲੋ ਇੱਕ ਹਲਕੀ ਫੁਲਕੀ ਜਿਹੀ ਗੱਲ ਆ, ਅੱਜ ਕੱਲ੍ਹ ਆਪਣੇ ਪੰਜਾਬ ਦੇ ਵਿੱਚ ਨਾ ਆਪਾਂ ਜਿਹਦੀ ਕੋਈ ਬਾਂਹ ਬੂੰਹ ਵੱਢੀ ਵੀ ਹੋਵੇ ਉਹਨੂੰ ਅਕਸਰ ਟੁੰਡੇ ਲਾਟ ਕਹਿ ਦਿੰਦੇ ਆ। ਟੁੰਡਾ ਤਾਂ ਟੁੰਡਾ ਹੀ ਹੁੰਦਾ, ਜਿਹੜਾ ਲਾਟ ਆ ਤਾਂ ਉਦੋਂ ਹੁਣ ਇੰਨੀ ਕੋਈ ਪੜ੍ਹਾਈ ਲਿਖਾਈ ਹੈ ਨਹੀਂ ਸੀ ਲੋਕਾਂ ਦੀ, ਤਾਂ ਜਿਵੇਂ ਜੁਬਲੀ ਨੂੰ ਉਹਦੀ ਵਿਕਟੋਰੀਆ ਦੀ ਰਾਣੀ ਦੀ ਜੁਬਲੀ ਸੀ ਹੈ ਨਾ, ਉਹਨੂੰ ਜੁਗਨੀ ਬਣਾ ਤਾ। ਉਹ ਜੁਗਨੀ ਜੁਬਲੀ ਸੀਗੀ ਇੱਕ ਮਸ਼ਾਲ ਜਿਹੜੀ ਇਹਨਾਂ ਨੇ ਆਪਦੇ ਰਾਜ ਨੂੰ ਦਰਸਾਉਣ ਵਾਸਤੇ ਨਾ ਜਿਹੜੇ ਜਿਹੜੇ ਇਹਨਾਂ ਦੇ ਸਾਰੀ ਦੁਨੀਆ 'ਚ ਰਾਜ ਦੇ ਵਿੱਚ ਮਹੱਤਵਪੂਰਨ ਸ਼ਹਿਰ ਸੀ, ਉੱਥੇ ਉੱਥੇ ਉਹ ਮਸ਼ਾਲ ਫੇਰੀ ਸੀ, ਜਿਵੇਂ ਓਲੰਪਿਕ ਵਾਲੀ ਮਸ਼ਾ ਮਸ਼ਾਲ ਹੁੰਦੀ ਆ। ਤਾਂਹੀਓ ਕਹਿੰਦੇ ਹੁੰਦੇ ਵੀ ਜੁਗਨੀ ਜਾ ਵੜੀ ਕਲਕੱਤੇ, ਜੁਗਨੀ ਜਾ ਵੜੀ ਬੰਬੇ, ਹੈ ਨਾ, ਇਹ ਐਂ ਕਰਕੇ ਉਹਨੂੰ ਤੋਰੀ ਫਿਰਦੇ ਸੀ। ਉਸੇ ਹਿਸਾਬ ਦੇ ਨਾਲ ਨਾ ਆਪਣੇ ਲੋਕ ਲੌਰਡ ਨੂੰ ਲਾਟ ਕਹਿੰਦੇ ਸੀਗੇ, ਮਤਲਬ ਕਿ ਟੁੰਡਾ ਲਾਟ, ਜਿਹੜਾ ਬਾਂਹ ਤੋਂ ਟੁੰਡਾ ਲੌਰਡ ਆ। ਉਦੋਂ ਮਗਰੋਂ ਇਹ ਸ਼ਬਦ ਇੰਨਾ ਕੁ ਪ੍ਰਚਲਿਤ ਹੋਇਆ ਵੀ ਪੰਜਾਬ ਦੇ ਵਿੱਚ ਹਰੇਕ ਟੁੰਡੇ ਨੂੰ ਹੀ ਬੰਦਾ ਟੁੰਡੇ ਲਾਟ ਕਹਿਣ ਲੱਗ ਪਿਆ। ਚਲੋ ਗੱਲ ਪਾਸੇ ਭਟਕ ਗਈ ਸੀਗੀ, ਆਪਾਂ ਵਾਪਸ ਮੁੜ ਕੇ ਆਈਏ। ਹੁਣ ਜਦੋਂ ਗੋਰਿਆਂ ਦੇ ਨਾਲ ਆਪਣੀ ਇੱਥੇ ਜੰਗ ਹੋਈ ਤਾਂ ਇਸ ਜੰਗ ਦੇ ਵਿੱਚ ਗੋਰਿਆਂ ਦਾ ਇੰਨਾ ਕੁ ਨੁਕਸਾਨ ਹੋਇਆ ਸੀ ਵੀ ਜਿੰਨੇ ਇਹਨਾਂ ਦੇ ਗੋਰੇ ਅਫਸਰ ਸਾਰਾ ਹਿੰਦੁਸਤਾਨ ਫਤਿਹ ਕਰਨ 'ਚ ਨਹੀਂ ਮਰੇ ਸੀ ਨਾ, ਉਹ ਇਕੱਲੇ ਐਸੇ ਜੰਗ ਦੇ ਵਿੱਚ ਸਿੰਘਾਂ ਦੀ ਤਲਵਾਰ ਦੀ ਭੇਂਟ ਚੜ੍ਹ ਗਏ। ਉਹ ਤਾਂ ਮਿਸਰ ਲਾਲ ਸਿੰਘ ਤੇ ਤੇਜ ਸਿੰਘ ਵਰਗੇ ਗਦਾਰੀ ਕਰ ਗਏ ਵੀ ਕਿਵੇਂ ਉਹ ਪਿੱਠ ਦਿਖਾ ਕੇ ਭੱਜ ਗਿਆ ਸਿਰਫ ਮਨੋਬਲ ਤੋੜਨ ਵਾਸਤੇ ਫੌਜਾਂ ਦਾ। ਤੇ ਦੂਜੇ ਪਾਸੇ ਭਾੜਾ ਸਿੰਘ, ਜਦੋਂ ਇਹ ਲਾਲ ਸਿੰਘ ਤੇ ਤੇਜ ਸਿੰਘ ਵਰਗੇ ਨਿਕਲ ਗਏ ਤੇ ਫੌਜਾਂ ਪਿੱਛੇ ਹਟ ਗਈਆਂ ਤਾਂ ਅੰਗਰੇਜ਼ ਵੀ ਆਪਦਾ ਤੰਗ ਪੈੜਾ ਚੱਕ ਕੇ ਭੱਜ ਪਿਆ ਸੀ। ਤਾਂ ਜਿਹੜਾ ਉਹ ਫਰੀਦਕੋਟ ਵਾਲਾ ਰਾਜਾ ਭਾੜਾ ਸਿੰਘ ਆ, ਉਹਨੇ ਜਾ ਕੇ ਅੰਗਰੇਜ਼ਾਂ ਨੂੰ ਰੋਕਿਆ ਵੀ ਯਾਰ ਤੁਸੀਂ ਕਾਹਤੋਂ ਭੱਜੀ ਜਾਂਦੇ ਆ, ਤੁਸੀਂ ਕਾਹਤੋਂ ਚਿੱਤੜਾਂ ਨੂੰ ਅੱਡੀਆਂ ਲਾਈਆਂ, ਸਿੰਘ ਤਾਂ ਮੈਦਾਨ ਛੱਡ ਕੇ ਜਾਓ, ਮੈਦਾਨ 'ਤੇ ਜਾ ਕੇ ਕਬਜ਼ਾ ਕਰੋ, ਉਹਨਾਂ ਦੀਆਂ ਝੰਡੀਆਂ ਖੋਹ ਕੇ ਆਪਦੀ ਜਿੱਤ ਦਾ ਐਲਾਨ ਕਰੋ। ਤੇ ਫਿਰ ਇਹਦੇ ਬਾਰੇ ਸ਼ਾਹ ਮੁਹੰਮਦ ਇਸ ਤਰ੍ਹਾਂ ਲਿਖਦਾ, ਭਾੜਾ ਸਿੰਘ ਸੀ ਯਾਰ ਫਰੰਗੀਆਂ ਦਾ, ਸਿੰਘਾਂ ਨਾਲ ਸੀ ਉਸ ਦੀ ਗੈਰਸਾਲੀ, ਉਹ ਭੱਜ ਕੇ ਲਾਟ ਨੂੰ ਜਾਏ ਮਿਲਿਆ, ਗੱਲ ਖੋਲ੍ਹ ਦੱਸੀ ਸਾਰੀ ਭੇਤ ਵਾਲੀ। ਡਲਹੌਜ਼ੀ, ਲਾਰਡ ਡਲਹੌਜ਼ੀ ਜਿਹੜਾ ਹਿੰਦੁਸਤਾਨ ਦਾ ਗਵਰਨਰ ਜਨਰਲ ਵੀ ਰਿਹਾ ਤੇ ਅਠਾਰਾਂ ਸੌ ਉਣੰਜਾ ਦੇ ਵਿੱਚ ਜਿਹੜੀ ਉਹਨੇ ਸਿੱਖ ਰਾਜ ਨੂੰ ਕੰਪਨੀ ਰਾਜ 'ਚ ਅਸਿਮੀਲੇਟ ਕਰਨ ਦੇ ਵਿੱਚ ਜਿਹੜੀ ਉਹਨੇ ਮੁੱਖ ਭੂਮਿਕਾ ਨਿਭਾਈ।
ਮਹਾਰਾਜਾ ਦਲੀਪ ਸਿੰਘ ਤੋਂ ਕਿਵੇਂ ਇਹਨਾਂ ਨੇ ਚਲਾਕੀ ਦੇ ਨਾਲ, ਛਲ ਕਪਟ ਦੇ ਨਾਲ ਕੋਹੇਨੂਰ ਹੀਰਾ ਲਿਆ, ਕਿਵੇਂ ਉਹਨਾਂ ਨੂੰ ਉਹ ਇੰਗਲੈਂਡ ਲੈ ਕੇ ਗਏ ਆਪਦੀਆਂ ਜੜ੍ਹਾਂ ਤੋਂ ਤੋੜਨ ਵਾਸਤੇ। ਇਹਨਾਂ ਸਾਰੀਆਂ ਚੀਜ਼ਾਂ ਦਾ ਮਾਸਟਰ ਮਾਈਂਡ ਸੀਗਾ ਲਾਰਡ ਡਲਹੌਜ਼ੀ, ਜਿਹਦਾ ਪੂਰਾ ਨਾਂ ਸੀਗਾ ਜੇਮਸ ਬਰਾਊਨ ਰਾਮਸੇ ਡਲਹੌਜ਼ੀ। ਹੁਣ ਨਾ ਮੈਨੂੰ ਪਤਾ ਯੂਟਿਊਬਰ ਵਰਗਿਆਂ ਦੇ ਮਨ 'ਚ ਜਦੋਂ ਡਲਹੌਜ਼ੀ ਸ਼ਬਦ ਸੁਣ ਕੇ ਨਾ ਇਹਨਾਂ ਦੇ ਇਹੀ ਗੱਲ ਵੱਜਣੀ ਦਿਮਾਗ 'ਚ ਵੀ ਕਿਤੇ ਇਹ ਹਿੱਲ ਸਟੇਸ਼ਨ ਡਲਹੌਜ਼ੀ ਦੀ ਗੱਲ ਕਰਦਾ ਹੋਣਾ, ਪਰ ਉਹ ਡਲਹੌਜ਼ੀ ਸ਼ਹਿਰ ਇਹਦੇ ਨਾਂ ਤੇ ਰੱਖਿਆ ਗਿਆ। ਹੁਣ ਇਹ ਬੰਦਾ ਹਿੰਦੁਸਤਾਨ ਦਾ ਗਵਰਨਰ ਜਨਰਲ ਸੀਗਾ ਤੇ ਮੈਨੂੰ ਨਾ ਆਪਦੀ ਇਮਾਨਦਾਰੀ ਨਾਲ ਆ ਕੇ ਬੰਦੇ ਦੱਸ ਦੇਣ ਵੀ ਯਾਰ ਕਿਹਨੇ ਅੱਜ ਤੋਂ ਪਹਿਲਾਂ ਇਹਦਾ ਨਾਂ ਸੁਣਿਆ ਸੀ ਜਾਂ ਕਿਸੇ ਨੂੰ ਪਤਾ ਹੋਵੇ ਵੀ ਲਾਰਡ ਡਲਹੌਜ਼ੀ ਉਹ ਬੰਦਾ ਸੀਗਾ ਜਿਹਨੇ ਆ ਕੇ ਆਪਣੇ ਪੰਜਾਬ ਨੂੰ, ਖਾਲਸਾ ਰਾਜ ਨੂੰ ਅੰਗਰੇਜ਼ੀ ਰਾਜ 'ਚ ਮਿਲਾਇਆ। ਮੈਨੂੰ ਮੈਂ ਦਾਅਵੇ ਨਾਲ ਕਹਿਣਾ ਵੀ ਸੌ ਚੋਂ ਸਤਾਨਵੇਂ ਬੰਦੇ ਸਿਰ ਮਾਰ ਦੇਣਗੇ ਵੀ ਅਸੀਂ ਕਿਸੇ ਲਾਰਡ ਡਲਹੌਜ਼ੀ ਨੂੰ ਨਹੀਂ ਜਾਣਦੇ। ਤੇ ਹੁਣ ਮੰਨ ਲਓ ਕੱਲ੍ਹ ਨੂੰ ਕੋਈ ਗੋਰਾ ਆ ਕੇ ਇੱਥੇ ਆਪਾਂ ਨੂੰ ਨਾ ਕਿਤੇ ਇੱਥੇ ਨਰਮੇ ਤੇ ਤੇਲੇ ਵਾਲੀ ਸਪਰੇਅ ਕਰੀ ਜਾਂਦੇ ਬੰਦੇ ਨੂੰ ਰੋਕ ਕੇ ਕਹਿ ਦੇ ਵੀ ਹਾਂ ਤੁਹਾਡਾ ਲਾਰਡ ਡਲਹੌਜ਼ੀ ਬਾਰੇ ਕੀ ਖਿਆਲ ਆ, ਤੇ ਉਹ ਬੰਦਾ ਸਿਰ ਹੀ ਮਾਰੂਗਾ ਵੀ ਮੈਨੂੰ ਕੀ, ਮੇਰੀ ਕੀ ਬਲਾ ਜਾਣੇ, ਕੌਣ ਆ ਲਾਰਡ ਡਲਹੌਜ਼ੀ। ਤੇ ਜੇ ਆਪਣੇ ਵਾਲੇ ਯੂਟਿਊਬਰ ਵਰਗਾ ਹੋਇਆ ਉਹਨੇ ਪਾ ਦੇਣਾ ਰੌਲਾ ਵੀ ਇਹ ਤਾਂ ਜੀ ਲਾਰਡ ਡਲਹੌਜ਼ੀ ਵਰਗੇ ਤਾਂ ਫੁੱਦੂ ਬੰਦੇ ਸੀਗੇ, ਭੈਣ ਚੋ ਐਵੇਂ ਕਿਤਾਬਾਂ 'ਚ ਲਿਖੀ ਬੈਠੇ ਤੁਸੀਂ ਵੀ ਇਹਨਾਂ ਨੇ ਪੰਜਾਬ ਜਿੱਤ ਲਿਆ, ਹਿੰਦੁਸਤਾਨ 'ਚ ਐਂ ਕਰਤਾ ਔਂ ਕਰਤਾ, ਉਹਨੂੰ ਤਾਂ ਪੰਜਾਬ 'ਚ ਕੁੱਤਾ ਨਹੀਂ ਪੁੱਛਦਾ ਕੋਈ, ਉਹਦਾ ਤਾਂ ਕਿਸੇ ਨੇ ਨਾਂ ਹੀ ਨਹੀਂ ਸੁਣਿਆ। ਇਹੀ ਹਿਸਾਬ ਤੁਸੀਂ ਸਰਦਾਰ ਨਲੂਏ ਨਾਲ ਲਾ ਕੇ ਦੇਖ ਲਓ। ਹੁਣ ਆਪਾਂ ਇਹ ਗੱਲ ਨਹੀਂ ਕਹਿੰਦੇ ਵੀ ਪਠਾਨ ਬਹਾਦਰ ਲੋਕ ਨਹੀਂ ਸੀ, ਬਹੁਤ ਬਹਾਦਰ ਕੌਮ ਆ ਇਹ, ਕੋਈ ਸ਼ੱਕ ਵਾਲੀ ਗੱਲ ਨਹੀਂ। ਜਿਵੇਂ ਇੱਕ ਦੰਦ ਕਥਾ ਵੀ ਜੁੜੀ ਹੋਈ ਆ ਵੀ ਇਹਨਾਂ ਨੇ ਉਹ ਜਿਹੜੀਆਂ ਖੈਬਰ ਪਖਤੂਨਖਵੇ ਦੀਆਂ ਬਰਬਰਜੇ ਵਾਲੀਆਂ ਪਹਾੜੀਆਂ ਨਾ, ਉੱਥੇ ਇੱਕ ਕਿਲ੍ਹਾ ਸੀਗਾ। ਉਹ ਜਦੋਂ ਉਸ ਘਾਟੀ ਵਿੱਚ ਦੀ ਲੰਘਣਾ ਤਾਂ ਉਹ ਕਿਲ੍ਹਾ ਫਤਿਹ ਕਰਨਾ ਜ਼ਰੂਰੀ ਸੀ, ਕਿਉਂਕਿ ਉਹ ਕਿਲ੍ਹਾ ਲੰਘੇ ਬਿਨਾਂ, ਸਰ ਕੀਤੇ ਬਿਨਾਂ ਉੱਥੋਂ ਦੀ ਲੰਘਣਾ ਸਿੱਧਾ ਮੌਤ ਨੂੰ ਦਾਵਤ ਦੇਣੀ ਸੀ, ਕਿਉਂਕਿ ਉੱਪਰੋਂ ਜਿਹੜੇ ਉਹਨਾਂ ਦੇ ਨਿਸ਼ਾਨੇਬਾਜ਼ ਬੰਦੇ ਬੈਠੇ ਸੀਗੇ ਉਹ ਉਹਨਾਂ ਦੀਆਂ ਰਾਈਫਲਾਂ ਦੀ ਸਿੱਧੀ ਮਾਰ ਦੇ ਵਿੱਚ ਸੀ। ਇਹਨਾਂ ਨੇ ਬਹੁਤ ਪੁੱਛ ਪੜਤਾਲ ਕੀਤੀ, ਭੱਜ ਦੌੜ ਕੀਤੀ ਵੀ ਉਹ ਕਿਲ੍ਹੇ ਨੂੰ ਜਾਂਦਾ ਰਾਹ ਸਾਨੂੰ ਲੱਭ ਜੇ। ਜਿਵੇਂ ਆਪਣੇ ਸ਼ਿਵਾਜੀ ਦੇ ਕਿਲ੍ਹੇ ਆ, ਛਤਰਪਤੀ ਸ਼ਿਵਾਜੀ ਮਹਾਰਾਜ ਦੇ ਮਹਾਰਾਸ਼ਟਰ ਦੇ ਵਿੱਚ, ਉਹਨਾਂ ਦੇ ਕਈਆਂ ਦੇ ਗੁਪਤ ਰਾਹ ਹੈਗੇ ਆ ਜਿਹੜੇ ਉਹਨਾਂ ਨੂੰ ਹੀ ਪਤਾ ਸੀ। ਉਸੇ ਤਰੀਕੇ ਨਾਲ ਇਹਨਾਂ ਨੂੰ ਉਹ ਪਹਾੜੀ ਚੜ੍ਹ ਕੇ ਕਿਲ੍ਹਾ ਜਿਹੜਾ ਸਰ ਕਰਨਾ ਸੀਗਾ, ਉਹਦੇ ਲਈ ਕੋਈ ਰਾਹ ਨਹੀਂ ਲੱਭਦਾ ਸੀ। ਤੇ ਇੱਕ ਦਿਨ ਇਹਨਾਂ ਨੂੰ ਇੱਕ ਪਠਾਨ ਬੁੜਾ ਆਪਦੇ ਪੋਤੇ ਦੇ ਨਾਲ ਬੱਕਰੀਆਂ ਚਾਰਦਾ ਮਿਲ ਗਿਆ। ਇਹ ਉਹਨੂੰ ਫੜ ਲਿਆ, ਦੋਵਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਇਹ ਉਹਨੂੰ ਪੁੱਛਦੇ ਵੀ ਬਾਬਾ ਦੱਸ ਕਿਲ੍ਹੇ ਨੂੰ ਕਿੱਧਰ ਦੀ ਚੜ੍ਹੀਦਾ। ਤਾਂ ਉਹ ਬੁੜਾ ਕਹਿੰਦਾ ਵੀ ਮੈਂ ਤੁਹਾਨੂੰ ਦੱਸ ਤਾਂ ਦੇਊਂਗਾ ਵੀ ਕਿਲ੍ਹੇ 'ਚ ਕਿੱਧਰ ਨੂੰ ਚੜ੍ਹੀਦਾ, ਪਰ ਤੁਸੀਂ ਇੱਕ ਕੰਮ ਕਰੋ ਪਹਿਲਾਂ। ਕਹਿੰਦੇ ਕੀ? ਕਹਿੰਦਾ ਵੀ ਜਿਹੜਾ ਮੇਰਾ ਪੋਤਾ ਨਾ ਇਹਨੂੰ ਖੱਡ 'ਚ ਸਿੱਟ ਦਿਓ। ਹੁਣ ਕਿਸੇ ਨੇ ਆ ਦੇਖਿਆ ਤਾਂ ਲੱਤਾਂ ਬਾਹਾਂ ਫੜ ਕੇ ਮਾਰਿਆ ਖੱਡ 'ਚ ਉਹ, ਤੇ ਜਦੋਂ ਖੱਡ 'ਚ ਡਿੱਗ ਪਿਆ, ਜਵਾਕ ਮਰ ਗਿਆ। ਤੇ ਉਦੋਂ ਬੁੜੇ ਨੇ ਮੁੱਛਾਂ ਨੂੰ ਤਾਅ ਦੇ ਕੇ ਕਿਹਾ ਵੀ ਸਰਦਾਰਾ ਹੁਣ ਰਾਹ ਪੁੱਛ ਕੇ ਦਿਖਾ ਦੇ ਤਾਂ ਮੰਨ ਜੂ। ਮੇਰੇ ਮਨ 'ਚ ਇਹ ਡਰ ਸੀਗਾ ਵੀ ਕਿਤੇ ਮੇਰਾ ਪੋਤਾ ਨਾ ਕਿਤੇ ਤੁਹਾਡੇ ਡਰਾਵਿਆਂ ਤੋਂ ਜਾਂ ਤੁਹਾਡੀ ਕੁੱਟ ਤੋਂ ਹਨਾ, ਟੌਰਚਰ ਤੋਂ ਡਰ ਕੇ ਜਾਂ ਅੱਕ ਕੇ ਹਨਾ, ਜਾਂ ਮਜਬੂਰ ਹੋ ਕੇ ਕਿਲ੍ਹੇ ਦਾ ਰਾਹ ਨਾ ਦੱਸ ਦੇ। ਹੁਣ ਉਹ ਰੋੜਾ ਰਾਹ ਚੋਂ ਨਿਕਲ ਗਿਆ, ਜੇ ਤੁਸੀਂ ਏਡੇ ਤਕੜੇ ਆ ਤਾਂ ਮੇਰੇ ਤੋਂ ਰਾਹ ਪੁੱਛ ਕੇ ਦਿਖਾ ਦਿਓ। ਹੁਣ ਹੁਣ ਮੇਰੀ ਨਾ ਆਹ ਯੂਟਿਊਬਰ ਵਰਗੇ ਹੋਰ ਭਰਾਵਾਂ ਨੂੰ ਬੇਨਤੀ ਆ ਵੀ ਬਾਈ ਯਾਰ ਘਰ ਦੇ ਪਰਨਾਲੇ ਨਾ ਢਾਇਆ ਕਰੋ।
ਜੇ ਕੋਈ ਆਪਣੇ ਸੱਚੀ ਵੀ ਗੱਲਬਾਤ ਹੋਈ ਹੋਵੇ ਨਾ, ਤੇ ਆਪਾਂ ਉਹ ਗੱਲ ਨੂੰ ਢੱਕਦੇ ਹੁੰਦੇ ਆ ਯਾਰ ਵੀ ਕਾਹਨੂੰ ਆਪਣੀ ਬੇਇੱਜ਼ਤੀ ਹੋਊਗੀ। ਤੇ ਤੁਸੀਂ ਸਾਲਿਓ ਜਿਹੜੀਆਂ ਆਪਣੀਆਂ ਪ੍ਰਾਪਤੀਆਂ, ਆਪਣੀਆਂ ਇੰਨੀਆਂ ਅਚੀਵਮੈਂਟਸ ਆ, ਉਹਨਾਂ ਨੂੰ ਵੀ ਛਟਿਆ ਕੇ ਲੋਕਾਂ ਮੂਹਰੇ ਦੱਸੀ ਜਾਂਦੇ, ਲੋਕਾਂ ਨੂੰ ਗਲਤ ਗਲਤ ਇਨਫੋਰਮੇਸ਼ਨ ਦੇਈ ਜਾਂਦੇ ਆ, ਲੋਕਾਂ ਦੇ ਮਨ ਦੇ ਵਿੱਚ ਇਨਫੀਰੀਅਰਿਟੀ ਬਿਠਾਈ ਜਾਂਦੇ ਆ ਵੀ ਬਈ ਸਾਡਾ ਤਾਂ ਇਕੱਲਾ ਕਿਤਾਬਾਂ 'ਚ ਹੀ, ਇਹਨਾਂ ਨੇ ਅਸਲ 'ਚ ਕੁਛ ਨਹੀਂ ਕੀਤਾ ਗਾ। ਸੋ ਵੀਰ ਮੇਰੇ, ਜਦੋਂ ਤੁਸੀਂ ਕਿਤੇ ਪੰਜਾਬ ਤੋਂ ਬਾਹਰ ਜਾਂਦੇ ਆ ਨਾ, ਤੁਸੀਂ ਪੰਜਾਬ ਦੀ, ਪੰਜਾਬੀਅਤ ਦੀ, ਸਿੱਖੀ ਦੇ ਤੁਸੀਂ ਅੰਬੈਸਡਰ ਹੁੰਦੇ ਆ। ਤੁਸੀਂ ਇਸ ਚੀਜ਼ ਦੀ, ਆਪਣੇ ਖਿੱਤੇ ਦੀ, ਆਪਣੀ ਬੋਲੀ ਦੀ, ਆਪਣੇ ਧਰਮ ਦੇ ਤੁਸੀਂ ਰਿਪਰੈਜ਼ੈਂਟੇਟਿਵ ਹੁੰਦੇ ਆ ਉਸ ਇਲਾਕੇ ਦੇ ਵਿੱਚ। ਤੁਹਾਨੂੰ ਦੇਖ ਕੇ ਉਹਨਾਂ ਲੋਕਾਂ ਨੇ, ਤੁਹਾਡੇ ਵਿਵਹਾਰ ਕਰਕੇ ਉਹਨਾਂ ਨੇ ਪੂਰੀ ਕਮਿਊਨਿਟੀ ਬਾਰੇ ਅੰਦਾਜ਼ਾ ਲਾਉਣਾ ਹੁੰਦਾ ਵੀ ਬੰਦੇ ਕਿਹੋ ਜਿਹੇ ਆ। ਸੋ ਯਾਰ ਇਹੋ ਜਿਹੀਆਂ ਕਰਤੂਤਾਂ ਨਾ ਕਰਿਆ ਕਰੋ, ਤੁਹਾਡੇ ਮੂਹਰੇ ਹੱਥ ਜੋੜ ਕੇ ਬੇਨਤੀ ਆ। ਤੇ ਬਾਕੀ ਆਪਣੇ ਦਰਸ਼ਕਾਂ ਨੂੰ ਵੀ ਬੇਨਤੀ ਆ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਜ਼ਰੂਰ ਸ਼ੇਅਰ ਕਰ ਦਿਓ। ਧੰਨਵਾਦ, ਸਤਿ ਸ੍ਰੀ ਅਕਾਲ।